ਆ ਵੀ ਮਾਲਕ ਦੀ ਕਿਰਪਾ ਨਾਲ ਕੱਟੀ ਗਈ ਹੈ। ਲਓ ਵੀ ਸੱਜਣੋ, ਇੱਥੇ ਤੁਹਾਨੂੰ ਦੱਸਿਆ ਸੀਗਾ ਵੀ ਤਿਆਰੀ ਆ ਮੀਣੀ ਦੀ ਤੇ ਕੱਟੀ ਨੂੰ ਜਨਮ ਦੇਤਾ ਵਾਹਿਗੁਰੂ ਨੇ, ਸੁਣੀ ਆ ਅਰਦਾਸ। ਸੋਚਿਆ ਸੀ ਵੀ ਯਾਰ ਕੱਟੀ ਦੇਗੀ ਤਾਂ ਦੋ ਹੋ ਜਾਣੀਆਂ। ਧੰਨਵਾਦ, ਵੇਖਿਓ ਐਂਡ ਤੱਕ ਵੀਡੀਓ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ।
ਚੜ੍ਹਦੀ ਕਲਾ?
ਬੜੀ ਮਿਹਰ ਹੈ ਗੁਰੂ ਰਾਮਦਾਸ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ 8872880566, 77103 71036।
ਤੇ ਮੀਣੀ ਫਿਰ ਐਤਕੀ ਫੇਰ ਲਿਆਂਦੀ?
ਆਹ, ਮੀਣੀ ਫੇਰ ਲਿਆਂਦੀ।
ਮੀਣੀ ਦਾ ਸ਼ੌਕੀਨ ਆ ਤੂੰ ਵੀ, ਹਨਾ?
ਤੇ ਮੀਣੀ ਚ ਕਰਤੂਤ ਹੀ ਹੱਦੋਂ ਜ਼ਿਆਦੀ ਕੁਲਦੀਪ ਸਿੰਘ।
ਹਨਾ?
ਹਾਂ।
ਤੇ ਤਿਆਰੀ ਆ ਸੂਣ ਦੀ?
ਤਿਆਰੀ, ਤਿਆਰੀ ਹੈ, ਸੂਪੇਗੀ।
ਸੂਆ ਕਿਹੜਾ ਸੂਗੀ?
ਸੂਆ ਤੀਜਾ।
ਤੀਸਰਾ ਸੂਆ ਸੂਗੀ।
ਹਾਂ।
ਸਿੰਗ ਹਿਲਦੇ?
ਨਹੀਂ, ਸਿੰਗ ਨਹੀਂ ਹਿਲਦੇ।
ਹਿਲਦੇ ਨਹੀਂ। ਤੂੰ ਮੀਣੀ ਮਾੜੇ ਮਾੜੇ ਹਿਲਦੇ ਆ।
ਮਾੜੇ ਮਾੜੇ ਹਿਲਦੇ।
ਓਕੇ। ਤੇ ਟਿੱਪਣ ਟੁੱਪਣ? ਬਾਕੀ ਤਾਂ ਸੂਈ ਪੈਣੀ ਹੁਣ।
ਬੜੀ ਚੰਗੀ ਟਿੱਪਣ ਤਾਂ।
ਤੇ ਹੁਣ ਤਾਂ ਕੋਈ ਇਹਦਾ ਖਤਰਾ ਰਹਿਣਾ ਹੀ ਨਹੀਂ।
ਨਾ।
ਤਿਆਰੀ ਆ ਜਮਾਂ, ਹਨਾ?
ਤਿਆਰੀ, ਤਿਆਰੀ।
ਤੇ ਬਹਿੰਦੀ ਕਰਦੀ ਲੇਵਾ ਤਾਂ ਹੋਰ ਬਣਾ ਜੂ।
ਹੋਰ ਬਣਾ ਜੂ ਬਾਈ।
ਸੂਆ ਦੂਜਾ ਤੀਜਾ?
ਤੀਜਾ, ਤੀਜਾ। ਇੱਕ ਰੰਗ ਕਾਲੀ ਪੂਛੋਂ।
ਹਾਂ, ਜੈਡ ਬਲੈਕ।
ਜੈਡ ਬਲੈਕ।
ਵਾਕਿਆ ਹੀ ਫਿਰ ਇਹ ਤਾਂ ਨਹੀਂ ਬਾਹਲੀ ਸਫਾਈ ਕਰਾਈ ਸੱਜਣੋ ਇਹਦੀ, ਕਿਉਂਕਿ ਤਿਆਰ ਆ ਸੂਣ ਨੂੰ ਮੈਂਹ, ਤੇ ਫਿਰ ਨਵ੍ਹਾ ਨਵੂ ਦਈਏ ਤਾਂ ਪਸ਼ੂ ਕਈ ਵਾਰੀ ਵਿਚਰ ਜਾਂਦਾ, ਤੇ ਬਾਕੀ ਗਾਲੇ ਪਈ ਹੋਈ ਆ। ਤੇ ਭਾਊ ਜੀ ਤੋਰ ਕਰਾ ਇਹਦੀ ਚੈੱਕ ਕੇ ਰੱਜ, ਮੀਣੀ, ਮੀਣੀ, ਮੀਣੀ ਕਰਾ ਦੇ। ਲਓ ਵੀ ਸੱਜਣੋ, ਜੇ ਮੀਣੀ ਲੱਭਦੇ ਸੀ, ਮੀਣੀ ਵੀ ਚੀਜ਼ ਆ ਕੋਈ, ਐ ਨਹੀਂ ਗੱਲ, ਕੁਆਲਿਟੀ ਬੜੀ ਆ ਮੀਣੀ ਦੇ ਵਿੱਚ। ਲੇਵਾ
ਐਚ ਐਫ ਵਾਲਾ ਚੱਡਾ ਕਿ ਨਹੀਂ ਕੁਲਦੀਪ?
ਵਾਕਿਆ ਹੀ ਯਾਰ, ਕੋਈ ਸ਼ੱਕ ਨਹੀਂ। ਅੱਜ ਭਾਊ ਸ਼ਾਟ ਕੱਲੀ ਦਾ ਬਣਾ ਕੇ ਚਲਾ ਦੇ, ਹਨਾ? ਕਿਆ ਬਾਤਾਂ, ਬਹੁਤ ਸ਼ਾਨਦਾਰ ਮੀਣੀ ਆ ਭਾਊ ਕੋਲੇ, ਇੱਕ ਰੰਗ ਕਾਲੀ, ਫੇਸ ਕੁਆਲਿਟੀ ਬੜੀ ਸੋਹਣੀ ਤੇ ਬਿਲਕੁਲ ਹੀ ਤਿਆਰੀ ਸੂਣ ਦੀ ਆ ਸੱਜਣੋ। ਵੇਖੋ ਤੁਰਦੀ ਦਾ ਲੇਵਾ ਭਾਂਡਾ ਗਾਵਾਂ ਵਾਲਾ, ਵੇਖੋ ਕਿਆ ਬਾਤਾਂ। ਤੇ ਭਾਊ ਥਣਾਂ ਲਿਓ ਤਾਂ ਓਕੇ ਆ ਨਾ?
ਐਨ ਓਕੇ, ਓਕੇ ਕਾ ਭਾਈ, ਇੰਨੇ ਰੁਪਈਏ ਲਾਏ ਅਸੀਂ।
ਹਾਂ, ਵੀ ਆਪਾਂ ਕਾਹਤੋਂ ਮਾੜੀ ਲਿਆਉਣੀ ਸੀ, ਤੇ ਆਪਾਂ ਨੂੰ ਕੀ ਪਤਾ ਆਪਣੇ ਤੋਂ ਕਿੱਡੇ ਗਾਂਹ ਪਾਰਖੂ ਨੇ ਆ ਜਾਣਾ, ਹਨਾ? ਵੇਖੋ ਸੱਜਣੋ, ਆਹ ਚੀਜ਼ਾਂ ਨਾ ਘੱਟ ਮਿਲਦੀਆਂ ਯਾਰ, ਇਹ ਨਹੀਂ ਗੱਲ ਵੀ ਸਿਫਤ ਕੀਤੀ ਆਪਾਂ, ਤੇ ਓਕੇ ਰਿਪੋਰਟ ਆ, ਜਮਾਂ ਟੌਪ ਕੁਆਲਿਟੀ ਦੀ ਝੋਟੀ ਆ।
ਉਂਝ ਦਾ ਕੋਈ ਆਖੂ ਟਾਈਮ ਲਾਇਆ ਤੇ ਇਹਨੂੰ ਕਿਹੜਾ ਲੱਗਾ।
ਹਾਂ, ਇਹ ਤਾਂ ਹੁਣ ਭਰੀ ਖੜੀ ਆ।
ਭਰੀ ਖੜੀ ਆ।
ਲੇਵਾ ਆਪਦਾ ਕਰਮਾਂ ਵਾਲੀ ਜਿੰਨਾ ਹੈਗਾ। ਤੇ ਭਾਊ ਜੀ, ਇਹਦੀਆਂ ਸਿਫਤਾਂ ਸੁਫਤਾਂ ਕਰ ਲੀਆਂ ਤੇ ਓਕੇ ਰਿਪੋਰਟ ਝੋਟੀ ਆਪਣੀ, ਤੇ ਦੇਵਾਂਗੇ ਕਿੰਨੇ ਦੀ?
ਇਹ ਕੁਲਦੀਪ ਸਿੰਘ, ਝੋਟੀ ਦਾ ਭਾਵੇਂ ਡੇਢ ਦੀ ਵੇਚ ਲੈਂਦੇ।
ਹਾਂ।
ਪਰ ਆਪਣੇ ਕੋਲ ਲੋਕਾਂ ਵਾਲਾ ਕੰਮ ਨਹੀਂ, 1.25 ਦੀ ਝੋਟੀ ਦੇ ਦਈਏ।
1,25,000 ਦੀ।
ਹਾਂ।
ਉਹਦੇ ਚੋਂ ਪਿਆਰ ਮੁਹੱਬਤ ਕਰ ਦਈਏ।
ਆਖੇਗਾ ਯਾਰ, ਓਨਾ ਹੀ ਕਰਦਾ।
3000 ਛੱਡ ਦਈਏ, ਇੱਕ ਬਾਈ ਦੀ ਦੇ ਦਈਏ।
ਇੱਕ 20 ਦੀ ਦੇ ਦੇ ਯਾਰ, ਨਾਲੇ ਤਾਂ ਲੈਣ ਵਾਲਾ ਵੀ ਖੁਸ਼ ਹੋ ਜੂ।
ਅੱਛਾ।
ਤੇ ਆਪਾਂ ਵੀ।
ਇੱਕ 20 ਦੀ ਦੇ ਦਈਏ।
ਇੱਕ 20 ਦੀ ਹਾਂ ਨਾ ਹੀ ਦੇ ਦੇ।
ਕਿਆ ਬਾਤ ਆ, ਕੱਢ ਬਾਹਰ ਐ ਨੂੰ ਮਾੜੀ ਜੀ ਕਰਾਂ ਫੇਰ ਇੱਕ ਵਾਰੀ ਇੱਧਰ ਨੂੰ ਕਰਾ ਚੈੱਕ। ਹੁਣ ਸੱਜਣੋ ਚੈੱਕ ਤਾਂ ਹੋਣ ਲੱਗੀ ਆ ਕਿਉਂਕਿ ਟਿਕਾਣੇ ਤੇ ਆ ਗਈ ਆ ਜਮਾਂ ਹੀ ਇਹ। ਇੱਕ 20,
ਤੇ 1.20 ਦੇ 5000 ਘੱਟ ਕੋਈ ਸਾਈ ਨਾ ਪਾਵੇ।
ਹਾਂ, ਵੀਡੀਓ ਤੁਸੀਂ ਵੇਂਹਦੇ ਰਹਿੰਦੇ ਆ ਤੇ ਇਹੋ ਜਿਹੀ ਝੋਟੀ ਦਾ ਮੁੱਲ ਕਰ ਲੈਂਦਾ ਅਗਲਾ 1.40, 1.35, ਤੇ ਫੇਰ ਅਗਲਾ ਕਹਿੰਦਾ ਵੀ ਬਾਈ ਇਦੂੰ ਘੱਟ ਨਹੀਂ ਦੇਣੀ। ਇੱਥੇ ਮੈਂ ਤਾਂ ਲਿਆਇਆ ਤੁਹਾਡੀ ਵੀ ਹਰ ਪੱਖ ਤੋਂ ਮੈਂ ਤੁਹਾਨੂੰ ਤਸੱਲੀ ਕਰਾ ਦਿਆਂ ਵੀ ਕੋਈ ਰਹਿ ਨਾ ਜਾਵੇ। ਤਿਆਰੀ ਦੇ ਵਿੱਚ ਝੋਟੀ ਆ, ਜੇ ਮੀਣੀ ਲੱਭਦੇ ਸੀ ਤਾਂ ਭਾਊ ਦਾ ਨੰਬਰ ਜਿਹੜਾ ਡਾਇਲ ਕਰ ਲਓ। ਤੇ ਮੇਲਾ ਲੁੱਟਣ ਵਾਲੀ ਗੱਲ ਆ ਵੀ ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣੀ ਆ, ਜਿਹਨੇ ਪਹਿਲਾਂ ਫੋਨ ਲਾ ਲਿਆ ਝੋਟੀ ਉਸੇ ਦੀ ਹੋ ਜਾਣੀ ਆ। ਵੇਖੋ, ਹੈ ਨਾ ਕਿਆ ਬਾਤਾਂ ਤੇ ਕਿਆ ਬਾਤਾਂ ਹੀ। ਸੂ ਪੈਣੀ ਆ, ਕੀ ਪਤਾ ਰੱਬ ਮਿਹਰ ਕਰਦੇ ਤੇ ਕੱਟੀ ਵੀ ਮੀਣੀ ਦੇ ਜੇ।
ਆ ਕੀ ਤਾਂ ਨਹੀਂ ਦੇ।
ਹਨਾ, ਇਹ ਤਾਂ ਉਹ ਅਕਾਲ ਪੁਰਖ ਦੇ ਹੱਥ 'ਚ, ਨੇਰ ਕੋਠੜੀ ਚ ਹਜੇ ਤਾਂ ਸਭ ਕੁਝ, ਹਨਾ। ਤੇ ਬਾਕੀ ਉਹ ਪ੍ਰਮਾਤਮਾ ਮਿਹਰ ਹੀ ਕਰੂਗਾ ਦਾਤਾ, ਹਨਾ। ਤੇ ਭਾਊ ਜੀ 1.20 ਚੋਂ ਵੀ ਹਨਾ ਜੇ ਕੋਈ ਆਏ ਨਾਰਾਜ਼ ਨਹੀਂ ਕਰਦਾ ਇਹ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ। ਨਾਰਾਜ਼ ਨਹੀਂ ਕਰਨਾ।
ਤੇ ਬਾਕੀ ਝੋਟੀ ਝੋਟੀ ਆ, ਹਨਾ। ਕਹਿੰਦੀ ਨਾ ਕੈਮਰਾ ਮੇਰੇ ਤੇ ਰੱਖੋ। ਤੇ ਠੀਕ ਆ। ਤੇ ਭਾਊ ਆ ਨੀਲੀ ਦਾ ਫਿਰ ਕੀ ਹਿਸਾਬ ਕਿਤਾਬ ਸੀ?
ਪਹਿਲਾ ਸੂਆ ਸੂਈ ਕੁਲਦੀਪ ਸਿੰਘ।
ਠੀਕ ਆ।
ਇਹ ਨਾ ਓਕੇ। ਮੈਂਹ ਦੇ ਮਗਰ ਕੱਟਾ ਹੈ।
ਠੀਕ ਆ, ਕੱਟਾ ਕਿ ਕੱਟੀ?
ਕੱਟਾ।
ਇਹਦੇ?
ਹਾਂ।
ਅੱਛਾ।
ਚੌਥੇ ਕੁ ਦਿਨ ਦੀ, ਤੀਜੇ ਚੌਥੇ ਦਿਨ ਦੀ ਸੂਈ ਹੈ। 10 ਕਿਲੋ ਬੌਲੇ ਤੋਂ ਸਟਾਰਟ ਆ ਝੋਟੀ।
10 ਕਿਲੋ ਬੌਲਾ ਹੈਗਾ।
ਹਾਂ, ਚਵਾਈ ਚੂਈ ਇੱਕ ਨੰਬਰ।
ਸੂਆ ਪਹਿਲਾ, ਪਿਓਰ ਨੀਲੀ।
ਪਿਓਰ ਨੀਲੀ।
ਕੱਢੀਂ ਬਾਹਰ ਇਹਨੂੰ। ਐ ਨੂੰ ਹੀ ਲੈ ਚੱਲ ਭਾਵੇਂ, ਆਪਾਂ ਐ ਨੂੰ ਹੀ ਤੋਰਨੀ ਆ। ਲਓ ਵੀ ਸੱਜਣੋ, ਵੇਖਿਓ ਤੁਰਦੀ ਝੋਟੀ ਦਾ ਲੇਵਾ ਭਾਂਡਾ, ਕੱਦ ਕਾਠ ਭਾਊ ਦੇ ਤੇ ਕੱਦ ਤੋਂ ਅੰਦਾਜ਼ਾ ਲਾ ਲਿਓ, ਪਲੂਣ ਆ। ਤੇ ਮੇਰੇ ਹਿਸਾਬ ਨਾਲ ਦੰਦਾਂ 'ਚ ਹੀ ਹੋਊ।
ਦੰਦਾਂ ਦੀ ਹੈ ਚੌਗੀ।
ਚੋਣ 100 ਦੀ 100।
ਚੋਣ ਬੜੀ।
ਕਿਉਂਕਿ ਥਣ ਕੰਮ ਦਾ ਲੱਗਾ ਹਨਾ। ਇੱਥੇ ਆ ਕੇ ਤੁਹਾਡੀ ਹਰ ਪੱਖ ਤੋਂ ਤਸੱਲੀ ਹੋ ਜਾਂਦੀ ਆ ਸੱਜਣੋ। ਵੇਖੋ ਵੇਲ, ਕੱਦ।
ਧੀਰੀ ਬੜੀ ਹੈ।
ਓਕੇ।
ਹਾਂ, ਇਹ ਨਹੀਂ ਕਿਤੇ ਵੀ ਥੱਲੇ ਬਾਲਟੀ ਨਹੀਂ ਰੱਖਣੀ, ਐ ਰੱਖ ਕੇ ਜੋ ਰੀਝ ਨਾਲ।
ਜਮਾਂ ਹੀ ਸਿਰਾ।
ਹਾਂ।
ਵੇਖੋ ਸੱਜਣੋ, ਹੈ ਨਾ ਕਿਆ ਬਾਤਾਂ ਤੇ ਕਿਆ ਬਾਤਾਂ। ਲੇਵੇ ਤੇ ਨਾੜਾਂ ਨੂੜਾਂ ਚੰਗੀਆਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵਿਖਾਤੀਆਂ। ਤਾਜੀ ਸੂਈ ਤਿੰਨਾਂ ਚਾਰਾਂ ਦਿਨਾਂ ਦੀ। ਉਹ ਇਹਦਾ ਜਿਹੜਾ ਬੱਚਾ ਕੱਟਾ, ਵੈਸੇ ਤਾਂ ਹੈ ਕੱਟੀ ਵਰਗਾ ਜਮਾਂ।
ਹੈਲੋ।
ਆ ਵੇਖੋ, ਤੇ ਮੈਂ ਤਾਂ ਸੋਚਿਆ ਕੱਟੀ ਆ ਕਿਤੇ, ਤੇ ਨਹੀਂ, ਭਾਊਆਂ ਦਾ ਵੀ ਕੱਟਾ।
ਸੁਖਦੇਵ ਵਪਾਰੀ ਦਾ ਘਰ।
ਤੇ ਆ ਵੇਖਿਓ, ਫੇਰ ਚੈੱਕ ਕਰ ਲਓ। ਉਦੋਂ ਬਾਅਦ ਆਪਾਂ ਇਹਦਾ ਰੇਟ ਵੀ ਜਿਹੜਾ ਤੈਅ ਕਰ ਲਈਏ। ਤੇ ਆ ਮੀਣੀ ਤਾਂ ਫਿਰ ਜਿਵੇਂ ਕਹਿ ਦਈਏ ਨਾ ਕੱਟ ਕੱਟ ਕੇ ਲਾਉਣ ਵਾਲੀ ਗੱਲ ਹੀ ਆ। ਵੇਖੋ, ਬੜੀ ਖਬਰਦਾਰ ਮੈਂਹ। ਤੇ ਭਾਊ ਜੀ ਇਹਦਾ ਰੇਟ ਫਿਰ?
ਇਹਦਾ ਵੀ 1.25, 1.20 ਦੀ ਹਾਂ ਨਾ ਕੁਲਦੀਪ ਸਿੰਘ।
ਮੁੱਲ 1.25 ਤੇ 1.20 ਦੀ ਅੱਜ ਹਾਂ ਨਾ।
ਹਾਂ।
20 20 ਚੱਲੇ ਅੱਜ।
20 20 ਚੱਲੇ, ਜਿਹੜਾ ਯਾਦ ਹੀ ਕਰੇ।
ਜਿਹੜਾ ਲੈ ਜੇ ਤੇ ਕਰੇ ਯਾਦਾਂ।
ਹਾਂ।
ਠੀਕ ਆ। ਤੇ ਆਹ ਭਾਊ ਜੀ?
ਇਹ ਦੂਜਾ ਸੂਆ ਝੋਟੀ ਸੂਈ ਆ, 12 ਕਿਲੋ ਮੇਰੇ ਘਰੋਂ ਜਿਹੜਾ ਮਰਜ਼ੀ ਮਿਣ ਕੇ ਲੈ ਜੇ।
ਸੂਈ ਸਵਾਈ ਝੋਟੀ 12 ਕਿਲੋ ਹਾਜ਼ਰ, ਮਗਰ ਕੱਟੀ।
ਹਾਂ।
ਕੱਢੀਂ ਬਾਹਰ, ਦੂਜਾ ਸੂਆ, 12 ਦੁੱਧ ਤਿਆਰ, ਸੂਆ ਦੂਜਾ ਹਾਜ਼ਰ ਜਿਹੜਾ। ਦਿਨ ਕਿੰਨੇ ਹੋ ਗਏ?
ਦਿਨ ਇਹਨੂੰ 5-6 ਹੋ ਗਏ।
5-6 ਦਿਨਾਂ ਦੀ ਸੂਈ ਆ ਸੱਜਣੋ।
ਵੇਖਿਓ ਲੇਵਾ ਭਾਂਡਾ, ਫਿਕਸ ਆਰਡਰ ਦੀ ਜਿਵੇਂ ਕਹਿ ਦਈਏ ਨਾ ਉਹ ਚੀਜ਼ ਆ। ਤੇ ਭਾਊ ਥਣ ਤਾਂ ਕੱਢਦੀ ਉਹ ਮੁੱਠੀ ਵਾਲਾ ਚੋਣ?
ਪੂਰਾ ਚੋਣ ਕਿਤੇ ਪੋਲੀ ਰੂੰ ਵਰਗੀ।
ਓਕੇ, ਵੀ ਐ ਨਹੀਂ ਹੈਗਾ ਵੀ ਹਨਾ।
ਨਾ ਨਾ, ਬੜੀ ਚੋਣ।
ਤੇ ਫੇਰ ਜੇ 12 ਕਿਲੋ ਇਹਦੇ ਕੋਲੇ ਤਿਆਰ ਹੁਣ ਦੁੱਧ ਦਾ 14 ਦੇ ਜੂ?
14 ਦੇ ਜੂ।
ਹੈ?
15 ਵੀ ਦੇ ਸਕਦੀ ਕੁਲਦੀਪ।
ਹਾਂ, ਕੱਦ ਕਾਠ ਚੰਗਾ। ਵੇਖੋ ਸੱਜਣੋ, ਹੈ ਨਾ ਕਿਆ ਬਾਤ ਤੇ ਕਿਆ ਬਾਤ। ਫਿਕਸ ਆਰਡਰ ਦੀ ਕੁਆਲਿਟੀ ਝੋਟੀ, ਦੂਜਾ ਸੂਆ। ਆ ਵੇਖੋ, ਨੇੜ ਤੋਂ ਕਰ ਲਓ ਹਰ ਪੱਖ ਤੋਂ ਚੈੱਕ। ਤੇ ਮਗਰ ਇਹਦੇ ਕੱਟੀ ਆ ਬੈਠੀ ਹੈ ਨਾ ਬਾਊ ਜੀ?
ਇਹ ਹੱਡੀ ਦੀ ਝੋਟੀ ਆ।
ਸਿੰਗਲ ਹੱਡੀ ਦੀ।
ਹਾਂ।
ਇਹਦਾ ਰੇਟ ਫਿਰ?
ਰੇਟ ਕੁਲਦੀਪ ਸਿੰਘ 1.5 ਲੱਖ ਦੀ ਦੇਣੀ।
ਮੁੱਲ 1.5 ਤੇ ਪੂਰੇ ਲੱਖ ਦੀ ਚੜਾ ਦੇਣੀ ਟੈਂਪੂ ਤੇ ਅੱਜ।
ਉਹ ਤੇ ਮਾਨਤਾਨ ਹੋਊਗਾ।
ਕਿਆ ਬਾਤ, ਉਹ ਚੋਂ ਵੀ ਛੋਟ ਛੱਪਾ ਹੋਊ।
ਹੋਊਗਾ।
ਤੇ ਆਹ ਇੱਕ ਆ ਗਈ ਸੂਣ ਵਾਲੀ।
ਹਾਂ, ਇਹ ਦੂਜਾ ਸੂਆ ਗੱਭਣ ਹੈ।
ਠੀਕ ਆ।
ਇਹ ਤੇ ਪੰਤਾਪਨ ਬੜੀ ਚੰਗੀ ਹੈ।
ਥਣਾਂ ਦੀ ਤੇ ਭਾਰ ਦੀ ਗਾਰੰਟੀ ਕਹਿ ਦਈਏ, ਸਿੱਧੀ ਗੱਲ ਹੀ ਮੁਕਾ ਦਈਏ।
ਥਣਾਂ ਦੀ ਤੇ ਭਾਰ ਦੀ।
ਬਾਕੀ ਯਾਰ ਥਣ ਤਾਂ ਆ ਕੇ ਟਿੱਪ ਕੇ ਲੈ ਜੇ, ਭਾਰ ਦੀ ਗਾਰੰਟੀ ਕਹਿ ਦਈਏ ਹਨਾ।
ਹਾਂ। ਦੀ ਗਰੰਟੀ।
ਵਾਕਿਆ ਹੀ ਥਣ ਅਗਲਾ ਯਾਰ ਜਿਹਨੇ ਮੈਂਹ ਲੈਣੀ ਆ ਕੇ ਵੇਖੇ ਹਨਾ।
ਥਣ ਤਾਂ ਆਪਾਂ ਵੀ ਟਿੱਪ ਕੇ ਲਈ ਸਹੀ, ਆਪਾਂ ਗਲਤ ਥੋੜਾ ਲੈਣੀ।
ਵਾਕਿਆ ਹੀ ਸਿਆਣੀ ਗੱਲ ਆ।
ਹਾਂ।
ਅਸਕਰ ਗਾਂ ਵੀ ਕਿਹੜਾ ਪਤਾ ਹੁੰਦਾ ਕਿੰਨੇ ਲੈਣ ਆ ਜਾਣਾ।
ਨਾ ਨਾ, ਇਹ ਚੰਗੀ ਦੇਵਾਂਗੇ ਤੇ ਗਾਹਕ ਫੇਰ ਆਊ।
ਹਾਂ, ਕਾਰੀਗਰ ਤੋਂ ਕਾਰੀਗਰ ਦੁਨੀਆ ਪਈ ਆ।
ਹਾਂ ਹਾਂ।
ਵਾਕਿਆ ਹੀ 100 ਦੀ 100।
ਇੱਕੋ ਜਿਹਾ ਸ਼ਾਇਦ ਉੱਚਾ ਥਣਾ।
ਵੀ ਐ ਨਹੀਂ ਹੈਗਾ ਵੀ ਕੋਈ ਕੱਚਾ ਜਾਂ ਪੱਕਾ।
ਦੁੱਧ ਵੀ ਝੋਟੀ 10 11 ਕਿਲੋ ਚਵਾ ਜੂ।
ਹਾਂ, 10 ਕਿਲੋ ਦੁੱਧ ਦੇਗੀ ਤੇ ਭਾਅ ਵੀ ਛੋਟਾ ਹੋਊ ਇਹਦਾ।
ਹਾਂ, 10 ਕਿਲੋ ਛੋਟਾ ਕਰ ਦੇਣਾ।
ਅੱਛਾ,
ਫੜ ਲਓ ਫੜੋ ਵਾਲਾ ਜੀ।
ਫੜ ਲਓ, ਫੜ ਲਓ ਵਾਲਾ। ਮੀਣੀ ਦਾ ਅੱਜ ਫਿਰ ਮੀਣੀ ਰਹੂਗੀ ਹਰ ਵੀਡੀਓ 'ਚ ਹਨਾ। ਕਿਆ ਬਾਤ ਆ। ਬਟਨਾਂ ਵਾਲੀ ਆਉਂ ਭਾਊ।
ਹਾਂ।
ਆ ਵੇਖੋ, ਹੈ ਨਾ ਕਿਆ ਬਾਤ, ਲੇਵੇ ਭਾਂਡੇ ਦੀ ਬੜੀ ਖਬਰਦਾਰ ਆ ਝੋਟੀ।
ਹਾਂ।
ਇਹਦਾ ਫਿਰ ਰੇਟ?
ਇਹਦਾ ਮੁੱਲ 80।
ਓਕੇ।
ਦੋ ਛੱਡ ਦਈਏ।
ਮੁੱਲ 80,000 ਤੇ ਦੋ ਛੱਡ ਦਈਏ।
ਹਾਂ।
ਜਾਣ ਦਈਏ ਅੱਜ 75 ਦੀ, ਵੇਖੀ ਜੂ ਜਿਹੜੀ ਹੋਊ।
75 ਦੀ ਦੇ ਦਈਏ।
ਹੈਂ?
75 ਦੀ ਦੇ।
ਜਾਣ ਦਈਏ ਫਿਰ।
ਹਾਂ।
ਲਓ ਵੀ ਸੱਜਣੋ, 75 ਚੋਂ ਛੋੜ ਹੋ ਜੂ।
75 ਚ ਛੋਟ ਹੋ ਜੂ।
ਲਓ ਵੀ ਸੱਜਣੋ, 75,000 ਦੀ। ਇਹ ਆ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਚਾਰ ਮੱਝਾਂ ਫੋਰ ਸੇਲ, ਦੋ ਤਿੰਨ ਹੀ ਮੰਨ ਲਓ ਸੂਈਆਂ ਸਵਾਈਆਂ, ਇੱਕ ਗੱਭਣੀ ਲਾ ਲਓ, ਕਿਉਂਕਿ ਆ ਵੀ ਤੁਹਾਡੇ ਪਹੁੰਚਦਿਆਂ ਕਰਦਿਆਂ ਨੂੰ ਸੂ ਪੈਣੀ ਆ ਤੇ ਓਕੇ ਰਿਪੋਰਟ ਹੋ ਜਾਣਾ ਕੰਮ।
ਤੇ ਪਨਮਾਈ ਪੋਲੀ ਕੁਲਦੀਪ ਸਿੰਘ।
ਅੱਛਾ।
ਹਾਂ।
100 ਦੀ 100 ਆ। ਤੇ ਬਾਕੀ ਜਿਹੜਾ ਲੈ ਗਿਆ ਕਰੂ ਯਾਦ, ਲੇਵਾ ਜਿੰਨਾ ਕੱਢਿਆ ਪਛਾਣ ਨੂੰ ਮਾਂ ਦੀ ਧੀ ਨੇ ਕੱਢਿਆ ਹਨਾ, ਦੁੱਖ ਤੋੜਨ ਵਾਲੀ ਗੱਲ ਹੀ।
ਮੈਂ ਨਾ ਸਾਡੇ ਕੋਲ ਹੁੰਦੀ ਸੀ ਇੱਕ ਕੁਲਦੀਪ ਸਿੰਘ ਇਹੋ ਜਿਹੀ, 20 ਕਿਲੋ ਦੁੱਧ ਦਿੰਦੀ ਸੀ ਮੈਂ।
ਵੇਖ ਲਾ, ਇਹ ਨਹੀਂ ਪਤਾ ਤੇ ਉਹ ਆਪਣੀ ਵੀ ਨਿੱਕੀ ਆ, ਮੈਂ ਜਿਹੜੀ ਬਾਹਰ ਆ ਕਰਮ ਵਾਲੀ, ਕਿੰਨੇ ਦੁੱਧ ਸੋਹਣਾ ਦਿੰਦੀ।
ਉਹ ਵੀ ਕਿੰਨਾ ਦਿੰਦੀ, ਮੈਂ ਦੁੱਧ ਦੇ ਜੂਗੀ।
ਦੇ ਦੂਗੀ। ਬਾਹਲਾ ਨਹੀਂ ਤਾਂ 14 15 ਤੋਂ ਤਾਂ ਨਹੀਂ ਜਾਂਦੀ।
ਨਾ ਨਾ, ਇਹ ਤੋਂ ਵੱਧ ਦੇਊ, ਘੱਟ ਨਹੀਂ।
ਹਾਂ, ਵਾਕਿਆ ਹੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।